ਕੇਪੀ ਪਰਿਵਾਰ ਦਾ ਜਿਹੜਾ ਯੋਗਦਾਨ ਸਮਾਜ ਦੇ ਲਈ ਰਿਹਾ ਹੈ, ਉਹ ਜਿਤਨੇ ਲੋਕ ਇੱਥੇ ਅਫਸੋਸ ਕਰਨ ਆ ਰਹੇ ਨੇ ਔਰ ਉਸ ਬੱਚੇ ਦੇ ਬਾਰੇ ਜਦੋਂ ਕੇਪੀ ਸਾਹਿਬ ਦੱਸਦੇ ਨੇ ਕਿ ਉਹ ਕਿੱਦਾਂ ਅਧਿਆਤਮ ਨਾਲ ਜੁੜਿਆ ਹੋਇਆ ਸੀ ਔਰ ਗੱਡੀ ਵੀ ਜਿਹੜੀ ਹੈ ਕਾਲ ਕਿਸ ਪ੍ਰਕਾਰ ਖਿੱਚਦਾ ਹੈ।
ਇਹ ਕਿ ਜਿਹੜੇ ਕੇਪੀ ਸਾਹਿਬ ਦੇ ਜਿਹੜੇ ਬੇਟੇ ਦਾ ਐਕਸੀਡੈਂਟ ਹੋਇਆ ਔਰ ਅਕਾਲ ਚਲਾਣਾ ਕਰ ਗਏ।
ਅੱਜ ਭਾਰਤੀ ਜਨਤਾ ਪਾਰਟੀ ਦੇ ਰੰਜਨ ਕਾਲੀਆ ਜੀ, ਰਕੇਸ਼ ਜੀ ਔਰ ਬੱਗਾ ਸਾਹਿਬ ਔਰ ਬਾਕੀ ਕਾਰਜਕਰਤਾ ਕੇਪੀ ਪਰਿਵਾਰ ਦੇ ਨਾਲ ਦੁੱਖ ਦੀ ਇਸ ਘੜੀ ਦੇ ਅੰਦਰ ਸੰਵੇਦਨਾ ਪ੍ਰਗਟ ਕਰਨ ਆਏ ਨੇ ਔਰ ਪਿਤਾ ਦੇ ਸਾਹਮਣੇ ਜਵਾਨ ਬੱਚੇ ਦਾ ਚਲਾ ਜਾਣਾ ਪੂਰੇ ਜੀਵਨ ਦੇ ਉੱਤੇ ਰੋਕ ਲਗਾ ਦਿੰਦਾ ਹੈ ਔਰ ਇਸ ਝਟਕੇ ਤੋਂ ਸਾਹਸ ਔਰ ਹਿੰਮਤ ਕੇਵਲ ਈਸ਼ਵਰ ਦੇ ਸਕਦਾ ਹੈ। ਲੇਕਿਨ ਕੇਪੀ ਪਰਿਵਾਰ ਦਾ ਜਿਹੜਾ ਯੋਗਦਾਨ ਸਮਾਜ ਦੇ ਲਈ ਰਿਹਾ ਹੈ, ਉਹ ਜਿਤਨੇ ਲੋਕ ਇੱਥੇ ਅਫਸੋਸ ਕਰਨ ਆ ਰਹੇ ਨੇ ਔਰ ਉਸ ਬੱਚੇ ਦੇ ਬਾਰੇ ਜਦੋਂ ਕੇਪੀ ਸਾਹਿਬ ਦੱਸਦੇ ਨੇ ਕਿ ਉਹ ਕਿੱਦਾਂ ਅਧਿਆਤਮ ਨਾਲ ਜੁੜਿਆ ਹੋਇਆ ਸੀ ਔਰ ਗੱਡੀ ਵੀ ਜਿਹੜੀ ਹੈ ਕਾਲ ਕਿਸ ਪ੍ਰਕਾਰ ਖਿੱਚਦਾ ਹੈ ਕਿ ਉਹ ਘਰੋਂ ਮੋਬਾਈਲ ਦੇਣ ਲਈ ਜਾ ਰਿਹਾ ਸੀ, ਦੋਸਤ ਦਾ ਮੋਬਾਈਲ ਰਹਿ ਗਿਆ, 10-15 ਦੀ ਸਪੀਡ ਸੀ, ਦੋ ਗੱਡੀਆਂ ਦੇ ਅੰਦਰ ਵੱਜਦਾ ਹੈ ਔਰ ਸਮੇਂ ਵੀ ਨਹੀਂ ਮਿਲਦਾ, ਅੱਧੇ ਘੰਟੇ ਦੇ ਅੰਦਰ ਅੰਦਰ ਉਹ ਅਕਾਲ ਚਲਾਣਾ ਕਰ ਜਾਂਦੇ ਨੇ। ਅਸੀਂ ਪੂਰੇ ਪਰਿਵਾਰ ਦੇ ਪ੍ਰਤੀ ਸਾਡੀਆਂ ਸਦਭਾਵਨਾ ਹੈ। ਦਿਵੰਗਤ ਆਤਮਾ ਨੂੰ ਭਗਵਾਨ ਆਪਣੇ ਚਰਨਾਂ ਸਥਾਨ ਦੇ ਔਰ ਕੇਪੀ ਪਰਿਵਾਰ ਨੂੰ, ਉਹਨਾਂ ਨਾਲ ਜੁੜੇ ਹੋਏ ਸਕੇ ਸੰਬੰਧੀਆਂ ਨੂੰ ਹਿੰਮਤ ਦੇ, ਸਾਹਸ ਦੇ ਕਿ ਉਹ ਇਸ ਝਟਕੇ ਨੂੰ ਸਹਿ ਸਕਣ।
ਇਹ ਕਿ ਜਿਹੜੇ ਕੇਪੀ ਸਾਹਿਬ ਦੇ ਜਿਹੜੇ ਬੇਟੇ ਦਾ ਐਕਸੀਡੈਂਟ ਹੋਇਆ ਔਰ ਅਕਾਲ ਚਲਾਣਾ ਕਰ ਗਏ।
ਅੱਜ ਭਾਰਤੀ ਜਨਤਾ ਪਾਰਟੀ ਦੇ ਰੰਜਨ ਕਾਲੀਆ ਜੀ, ਰਕੇਸ਼ ਜੀ ਔਰ ਬੱਗਾ ਸਾਹਿਬ ਔਰ ਬਾਕੀ ਕਾਰਜਕਰਤਾ ਕੇਪੀ ਪਰਿਵਾਰ ਦੇ ਨਾਲ ਦੁੱਖ ਦੀ ਇਸ ਘੜੀ ਦੇ ਅੰਦਰ ਸੰਵੇਦਨਾ ਪ੍ਰਗਟ ਕਰਨ ਆਏ ਨੇ ਔਰ ਪਿਤਾ ਦੇ ਸਾਹਮਣੇ ਜਵਾਨ ਬੱਚੇ ਦਾ ਚਲਾ ਜਾਣਾ ਪੂਰੇ ਜੀਵਨ ਦੇ ਉੱਤੇ ਰੋਕ ਲਗਾ ਦਿੰਦਾ ਹੈ ਔਰ ਇਸ ਝਟਕੇ ਤੋਂ ਸਾਹਸ ਔਰ ਹਿੰਮਤ ਕੇਵਲ ਈਸ਼ਵਰ ਦੇ ਸਕਦਾ ਹੈ। ਲੇਕਿਨ ਕੇਪੀ ਪਰਿਵਾਰ ਦਾ ਜਿਹੜਾ ਯੋਗਦਾਨ ਸਮਾਜ ਦੇ ਲਈ ਰਿਹਾ ਹੈ, ਉਹ ਜਿਤਨੇ ਲੋਕ ਇੱਥੇ ਅਫਸੋਸ ਕਰਨ ਆ ਰਹੇ ਨੇ ਔਰ ਉਸ ਬੱਚੇ ਦੇ ਬਾਰੇ ਜਦੋਂ ਕੇਪੀ ਸਾਹਿਬ ਦੱਸਦੇ ਨੇ ਕਿ ਉਹ ਕਿੱਦਾਂ ਅਧਿਆਤਮ ਨਾਲ ਜੁੜਿਆ ਹੋਇਆ ਸੀ ਔਰ ਗੱਡੀ ਵੀ ਜਿਹੜੀ ਹੈ ਕਾਲ ਕਿਸ ਪ੍ਰਕਾਰ ਖਿੱਚਦਾ ਹੈ ਕਿ ਉਹ ਘਰੋਂ ਮੋਬਾਈਲ ਦੇਣ ਲਈ ਜਾ ਰਿਹਾ ਸੀ, ਦੋਸਤ ਦਾ ਮੋਬਾਈਲ ਰਹਿ ਗਿਆ, 10-15 ਦੀ ਸਪੀਡ ਸੀ, ਦੋ ਗੱਡੀਆਂ ਦੇ ਅੰਦਰ ਵੱਜਦਾ ਹੈ ਔਰ ਸਮੇਂ ਵੀ ਨਹੀਂ ਮਿਲਦਾ, ਅੱਧੇ ਘੰਟੇ ਦੇ ਅੰਦਰ ਅੰਦਰ ਉਹ ਅਕਾਲ ਚਲਾਣਾ ਕਰ ਜਾਂਦੇ ਨੇ। ਅਸੀਂ ਪੂਰੇ ਪਰਿਵਾਰ ਦੇ ਪ੍ਰਤੀ ਸਾਡੀਆਂ ਸਦਭਾਵਨਾ ਹੈ। ਦਿਵੰਗਤ ਆਤਮਾ ਨੂੰ ਭਗਵਾਨ ਆਪਣੇ ਚਰਨਾਂ ਸਥਾਨ ਦੇ ਔਰ ਕੇਪੀ ਪਰਿਵਾਰ ਨੂੰ, ਉਹਨਾਂ ਨਾਲ ਜੁੜੇ ਹੋਏ ਸਕੇ ਸੰਬੰਧੀਆਂ ਨੂੰ ਹਿੰਮਤ ਦੇ, ਸਾਹਸ ਦੇ ਕਿ ਉਹ ਇਸ ਝਟਕੇ ਨੂੰ ਸਹਿ ਸਕਣ।